ਸਕਰੀਨ ਦੇ ਉੱਤੇ ਤੁਸੀਂ ਇੱਕ ਨੌਜਵਾਨ ਨੂੰ ਲੋਕਾਂ ਵੱਲੋਂ ਕਾਬੂ ਕੀਤਾ ਹੋਇਆ ਤੇ ਮਹਿਲਾ ਰੌਲਾ ਪਾਉਂਦੀ ਨਜ਼ਰ ਆ ਰਹੀ ਹੈ। ਤਾਂ ਦੱਸ ਦਈਏ ਕਿ ਨੌਜਵਾਨਾਂ ਦੇ ਵੱਲੋਂ ਇਸ ਮਹਿਲਾ ਨਾਲ ਹਰਕਤ ਕੀਤੀ ਤੇ ਮੌਕੇ ਤੋਂ ਫਰਾਰ ਹੋਣ ਲੱਗੇ ਤੇ ਜਦੋਂ ਮਹਿਲਾ ਨੇ ਰੌਲਾ ਪਾਇਆ ਤਾਂ ਲੋਕਾਂ ਨੇ ਬੜੀ ਮੁਸ਼ਕਲ ਦੇ ਨਾਲ ਇਹਨਾਂ ਤਿੰਨੇ ਮੁੰਡਿਆਂ ਦੇ ਵਿੱਚ ਇੱਕ ਨੂੰ ਕਾਬੂ ਕਰ ਲਿਆ। ਦੱਸ ਦਈਏ ਕਿ ਫਿਲੌਰ ਨੂਰਮਹਿਲ ਬੱਸ ਸਟੈਂਡ ਵਿਖੇ ਇੱਕ ਔਰਤ ਦਾ ਮੋਬਾਈਲ ਖੋਹ ਕੇ ਤਿੰਨ ਚੋਰ ਭੱਜੇ ਤਾਂ ਲੇਡੀਜ਼ ਦੇ ਰੌਲਾ ਪਾ ਦਿੱਤਾ, ਜਿਸ ਦੌਰਾਨ ਲੋਕਾਂ ਦੀ ਮਦਦ ਨਾਲ ਥੋੜੀ ਦੂਰ ਅਕਲਪੁਰ ਰੋਡ ਤੇ ਲੋਕਾਂ ਨੇ ਇੱਕ ਚੋਰ ਨੂੰ ਕਾਬੂ ਕਰ ਲਿਆ ਤੇ ਦੋ ਚੋਰ ਭੱਜਣ ਦੇ ਵਿੱਚ ਕਾਮਯਾਬ ਹੋ ਗਏ। ਇੱਕ ਹੋਰ ਲੇਡੀਜ਼ ਦਾ ਮੋਬਾਈਲ ਫੋਨ ਫਿਲੌਰ ਬਾਜ਼ਾਰ ਦੇ ਵਿੱਚੋਂ ਖੋਹਿਆ। ਇਸ ਤੋਂ ਪਹਿਲਾਂ ਉਸਨੇ ਇਹਨਾਂ ਦਾ ਮੋਟਰਸਾਈਕਲ ਪਹਿਚਾਣ ਲਿਆ ਤੇ ਮੌਕੇ ਤੇ ਥਾਣਾ ਫਿਲੌਰ ਦੇ ਥਾਣੇਦਾਰ ਜਸਵਿੰਦਰ ਸਿੰਘ ਆਪਣੀ ਪੁਲਿਸ ਟੀਮ ਨੂੰ ਨਾਲ ਲੈ ਕੇ ਪਹੁੰਚੇ ਅਤੇ ਉਸ ਮੁੰਡੇ ਨੂੰ ਕਬਜ਼ੇ ਵਿੱਚ ਲਿਆ ਤੇ ਥਾਣਾ ਫਿਲੌਰ ਲੈ ਗਏ। ਉਹਨਾਂ ਨੇ ਮੀਡੀਆ ਨਾਲ ਗੱਲਬਾਤ ਕਰਦੇ ਹੋਏ ਦੱਸਿਆ ਕਿ ਕਿਸ ਤਰੀਕੇ ਦੇ ਨਾਲ ਇਸ ਘਟਨਾ ਨੂੰ ਅੰਜਾਮ ਦਿੱਤਾ।
ਮੇਰੇ ਨਾ ਸਿਸਟਰ ਦਾ ਫੋਨ ਆਇਆ ਸੀ, ਮੇਰਾ ਨਾ ਪਿੱਛੇ ਬ੍ਰਦਰ ਦੀ ਖਬਰ ਲੈ ਕੇ ਆਈ ਸੀਗੀ। ਮੇਰੇ ਫੋਨ ਤੇ ਗੱਲ ਚੱਲਦੀ ਪਈ ਸੀ, ਤਿੰਨ ਜਾਣੇ ਆਏ, ਮੇਰਾ ਫੋਨ ਫਟਾਫਟ ਖੋ ਕੇ ਭੱਜੇ। ਮੈਂ ਨਾਲ ਹੀ ਰੌਲਾ ਪਾ ਦਿੱਤਾ, ਮੇਰਾ ਫੋਨ ਖੋ ਕੇ ਲੈ ਗਏ ਮੇਰਾ।
ਕਿੱਥੇ ਦੇ ਰਹਿਣ ਵਾਲੇ ਆ?
ਸਾਰੇ ਜਾਣੇ ਤੇ ਇਕੱਠੇ ਹੋ ਗਏ ਇੱਥੇ।
ਕਿਹੜੇ ਪਿੰਡ ਦੇ ਨੇ? ਕਿਹੜੇ ਪਿੰਡ ਦੇ?
ਮੈਂ ਪ੍ਰਤਾਪਰੇ ਤੋਂ ਆ। ਹਾਂਜੀ, ਮੇਰਾ ਬ੍ਰਦਰ ਬਿਮਾਰ ਆ ਜ਼ਿਆਦਾ, ਉਹ ਉੱਥੇ ਐਡਮਿਟ ਕੀਤਾ ਹੋਇਆ ਫਗਵਾੜੇ। ਉਹਦੀ ਮੈਂ ਖਬਰ ਲੈਂਦੀ ਪਈ ਸੀ, ਆਪਣੀ ਮੰਮੀ ਨਾਲ ਗੱਲ ਕਰਦੀ ਪਈ ਸੀਗੀ।
ਜਿਹੜਾ ਇਹ ਨੌਜਵਾਨ ਫੜਿਆ, ਇਹ ਨਾਲ ਦੇ ਸਾਥੀ ਕਿੱਧਰ ਨੂੰ ਭੱਜੇ ਆ?
ਇੱਧਰ ਨੂੰ ਆਏ ਆ, ਇੱਧਰ ਨੂੰ। ਹਾਂਜੀ, ਅਸੀਂ ਪਿੱਛੇ ਸੀਗੇ ਜਿੱਦਾਂ ਥੋੜਾ ਜਿਹਾ ਜੀ।
ਅੱਛਾ, ਨੂਰਮਹਿਲ ਰੋਡ ਵੱਲ ਨੂੰ ਭੱਜ।
ਨੂਰਮਹਿਲ ਰੋਡ, ਹਾਂਜੀ, ਇੱਧਰ ਨੂੰ ਆਏ ਆ। ਹਾਂਜੀ।
ਵੀਰੇ ਅਸੀਂ
ਕਿਹੜਾ ਫੋਨ ਸੀਗਾ ਤੁਹਾਡਾ?
ਹਾਂਜੀ, ਮੇਰਾ ਪਿੰਡ ਪ੍ਰਤਾਪਰਾ।
ਹਾਂਜੀ,
ਮੇਰਾ ਪਿੰਡ ਪ੍ਰਤਾਪਰਾ। ਫੋਨ ਮੇਰਾ ਓਪੋ ਦਾ ਆ।
ਫੋਨ ਕਿਹੜਾ ਸੀ? ਓਪੋ ਦਾ।
ਹਾਂਜੀ, 58।
तीन लड़के थे बाइक से।
बाइक से थे?
हाँ जी।
कौन सी बाइक है, कुछ मालूम है?
नहीं, बाइक नहीं देखी, बड़ी तेजी में निकल गए, स्पीड में।
कितने लड़के थे?
तीन थे।
अभी एक आदमी इधर पकड़ा हुआ है, इसमें पहचान सकते हो ये है?
मैंने पीछे से देखा था, अचानक ही लेके भाग गए, मैं आगे से देख नहीं पाई, बाइक में स्पीड में थे।
ਇਹ ਵੀ ਸਾਥ ਮੇਂ ਥਾ?
शायद पीछे, हाँ जी, पीछे से ब्लू कलर का डाले थे।
ਇਹ ਮੁੰਡਾ ਵੀ ਨਾਲ ਹੀ ਸੀਗਾ?
इनको मैंने नहीं देखा, पीछे से ब्लू कलर की टी जैकेट पहनी हुई थी।
ਹਾਂਜੀ ਭਾਜੀ, ਤੁਸੀਂ ਹੁਣ ਮੋਬਾਈਲ ਚੋਰੀ ਕੀਤਾ ਆ, ਕਿੰਨੇ ਜਣੇ ਸੀਗੇ?
ਹੋ ਗਈ। 10 7 10।
ਦੋ ਜਣੇ ਨਾਲ ਸੀ ਭਾਜੀ ਮੇਰੇ।
ਕਿੱਥੇ ਗਏ ਬੰਦੇ?
ਬੰਦੇ ਭਾਜੀ ਇੱਧਰ ਨੂੰ ਭੱਜੇ ਆ।
ਕਿੱਧਰ ਨੂੰ?
ਕਿੱਥੇ ਦੇ ਆ?
ਅਕਲਪੁਰ ਵੱਲ ਨੂੰ?
ਆ ਜਿਹੜਾ ਰੋਡ ਹੈ ਜੀ
ਨੂਰਮਹਿਲ ਰੋਡ ਵਾਲੇ,
ਕਿਹੜੇ ਕਿੱਥੇ ਦੇ ਆ?
ਮਿਲ ਗਏ ਦੇ ਭਾਜੀ।
ਨੂਰਮਹਿਲ ਰੋਡ, ਅਕਲਪੁਰ ਰੋਡ, ਕਿੱਧਰ ਨੂੰ ਭੱਜੇ ਆ?
ਆ ਕਿਹੜਾ ਰੋਡ ਭਾਜੀ?
ਇਹ
ਅਕਲਪੁਰ ਰੋਡ।
ਅੱਗੇ ਬੋਲੋ, ਤੂੰ ਤਾਂ ਨਹੀਂ ਖੋਇਆ?
ਅਕਲਪੁਰ ਰੋਡ ਆ। ਕਿਹੜੇ ਪਿੰਡ ਦੇ ਆ ਤੁਸੀਂ?
ਨਹੀਂ, ਮੈਂ ਨਹੀਂ ਹੋਇਆ ਭਾਜੀ।
ਕਿਹੜੇ ਪਿੰਡ ਤੋਂ ਆ ਜੀ?
ਮਿਲ ਗਿਆ ਭਾਜੀ।
ਸਹੀ ਐਡਰੈਸ ਦੱਸੀ ਵੀਰੇ।
ਮਿਲ ਗਿਆ ਭਾਜੀ।
ਜੇ ਤੂੰ ਬਚਣਾ, ਸੱਚੀ ਗੱਲ ਦੱਸੀ।
ਹਾਂਜੀ ਭਾਜੀ।
ਪੱਥਰ ਮਾਰਿਆ ਆਪਣਾ।
ਫਾਟਕਾਂ ਦੇ ਕੋਲ ਕਿੱਥੇ ਫੜਾ ਕੇ ਮੋਬਾਈਲ?
ਸਹੀ ਹੈ ਨਾ?
ਫੜ
ਮੋਬਾਈਲ ਕਿੱਥੇ ਖੋਇਆ ਸੀਗਾ?
ਭਾਜੀ, ਇਹ ਬ੍ਰਹਮਦਾ ਦਾ ਡੇਰਾ ਵਾ ਸੁਰਗੇ ਵਾ।
ਫੋਨ ਨਹੀਂ ਦੇਣਾ ਆਪਾਂ, ਇਹਦਾ ਫੋਨ ਰੱਖ ਲੈਣਾ ਇਹਦਾ।
ਲਾ ਦੇ।
ਨਹੀਂ ਰਹਿ ਨਹੀਂ ਹੁੰਦਾ ਲੇਕਿਨ
ਓਕੇ ਲਿਆਈਏ ਡਾਕਟਰ।
ਇੱਥੇ ਕਰਨ ਕੀ ਆਏ ਸੀਗੇ ਤੁਸੀਂ? ਇਹ ਤੁਹਾਡਾ ਰੋਜ਼ ਦਾ ਕੰਮ ਆ?
ਸਾਹਿਬ। ਨਹੀਂ ਭਾਜੀ, ਭਾਈ ਪਹਿਲੀ ਵਾਰੀ ਗਲਤੀ ਹੋ ਗਈ, ਮੈਂ ਮਾਫੀ ਮੰਗਦਾ।
ਕੀ ਨਾਮ ਕੀ ਤੇਰਾ ਉਹਦਾ?
ਮੇਰਾ ਸੁਖਵੀਰ ਭਾਜੀ।
ਕਿੱਥੇ ਦਾ ਰਹਿਣ ਵਾਲਾ?
ਬੈਲਗਾ ਭਾਜੀ।
ਹਾਂਜੀ?
ਬੈਲਗਾ ਭਾਜੀ।
ਮਿਲ ਗਏ।
ਉੱਥੇ ਹੀ ਮੌਕੇ ਦੇ ਉੱਤੇ ਪਹੁੰਚੇ ਪੁਲਿਸ ਅਧਿਕਾਰੀਆਂ ਦਾ ਕਹਿਣਾ ਹੈ ਕਿ ਮਾਮਲੇ ਦੀ ਜਾਂਚ ਸ਼ੁਰੂ ਕਰ ਦਿੱਤੀ ਹੈ।
ਹਾਂਜੀ, ਸਤਿ ਸ਼੍ਰੀ ਅਕਾਲ ਸਰ ਜੀ।
ਸਤਿ ਸ਼੍ਰੀ ਅਕਾਲ ਜੀ।
ਹਾਂਜੀ ਸਰ, ਮੌਕੇ ਤੇ ਹੁਣ ਚੋਰ ਫੜਿਆ, ਜਿਸ ਤਰ੍ਹਾਂ ਮੋਬਾਈਲ ਫੜ ਕੇ ਭੱਜ ਰਹੇ ਸੀਗੇ।
ਹਾਂਜੀ, ਫੜ ਲਿਆ ਜੀ। ਇਹ ਤਾਂ ਇੱਕ ਬੰਦਾ ਫੜਿਆ ਜੀ, ਦੋ ਬੰਦੇ ਦੇ ਨਾਲ ਦੇ ਭੱਜੇ ਆ, ਉਹ ਦੇਖਦੇ ਆ।
ਹਾਂਜੀ, ਕਿੰਨੇ ਬੰਦੇ ਫੜੇ?
ਮੋਟਰਸਾਈਕਲ ਵੀ ਫੜ ਲਿਆ ਇਹਨਾਂ ਦਾ ਇੱਕ।
ਮੋਟਰਸਾਈਕਲ ਵੀ ਮੌਕੇ ਤੇ ਫੜਿਆ ਗਿਆ?
ਹਾਂਜੀ, ਮੋਟਰਸਾਈਕਲ ਫੜ ਲਿਆ।
ਤੇ ਕਿੱਥੇ ਦਾ ਰਹਿਣ ਵਾਲਾ ਹੈ?
ਇਹ ਹੈਗਾ ਜੀ ਆਪਣੇ ਇੱਧਰਲਾ ਦੱਸਦਾ ਇਹ, ਉਸ ਨੇ ਹਾਲੇ ਇਹਦੇ ਕੋਲ ਪੁੱਛਗਿੱਛ ਕੀਤੀ ਨਹੀਂ, ਪੁੱਛਗਿੱਛ ਕਰਦੇ ਆ।
ਪੁੱਛ ਗਿੱਛ ਹੋ ਰਹੀ।
ਖੈਰ ਦੇਖਿਆ ਜਾਵੇ ਤਾਂ ਚਾਰੇ ਪਾਸੇ ਚੋਰਾਂ ਨੇ ਪੂਰੀ ਦਹਿਸ਼ਤ ਮਚਾਈ ਹੋਈ ਹੈ। ਆਏ ਦਿਨ ਲੁੱਟਾਂ ਖੋਹਾਂ ਦੀਆਂ ਵਾਰਦਾਤਾਂ 'ਚ ਇਜ਼ਾਫਾ ਹੁੰਦਾ ਜਾ ਰਿਹਾ ਹੈ। Haqeeqat TV Punjabi ਲਈ ਨਕੋਦਰ ਤੋਂ ਪੁਨੀਤ ਅਰੋੜਾ ਦੀ ਰਿਪੋਰਟ।